GURUHARSAHAI civil ਹਸਪਤਾਲ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇੱਕ ਐਕਸੀਡੈਂਟ ਮੋਹਨ ਕੇ ਉਤਾੜ ਪਿੰਡ ਦੇ ਕੋਲ ਹੋਇਆ ਤੇ ਉਸ ਐਕਸੀਡੈਂਟ ਦੇ ਵਿੱਚ ਇੱਧਰ ਜੀਤੋ ਬੀਬੀ ਦੀ ਲਾਸ਼ ਪਈ ਹੈਗੀ ਆ, ਜਿਨ੍ਹਾਂ ਦੀ ਐਕਸੀਡੈਂਟ ਦੇ ਨਾਲ ਮੌਤ ਹੋ ਗਈ ਹੈ। ਲਗਾਤਾਰ ਜਿਹੜੀਆਂ ਘਟਨਾਵਾਂ ਨੇ ਐਕਸੀਡੈਂਟ ਦੀਆਂ ਵਾਪਰ ਰਹੀਆਂ ਹੈਗੀਆਂ ਨੇ, ਰੋਡ ਤੇ ਰੋਜ਼ਾਨਾ ਐਕਸੀਡੈਂਟ ਹੋ ਰਿਹਾ। ਇੱਕ ਇਹ ਜਿਹੜੀ ਤਾਜ਼ੀ ਖਬਰ, ਦੁੱਖ ਭਰੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਗੋਲੂ ਕਾ ਮੋੜ GURUHARSAHAI road ਤੇ ਮੋਹਨ ਕੇ ਉਤਾੜ ਦੇ ਲਾਗੇ ਇਹ ਘਟਨਾ ਵਾਪਰਦੀ ਹੈਗੀ ਹੈ। ਇਸ ਘਟਨਾ ਦੇ ਵਿੱਚ ਜੀਤੋ ਬੀਬੀ ਪਿੰਡ ਜਵਾਈ ਸਿੰਘ ਵਾਲਾ ਦੀ ਡੈਥ ਹੋ ਗਈ ਹੈ। ਉਹਨਾਂ ਦੇ ਪਤੀ ਨੇ ਜਿਹੜੇ ਮੋਟਰਸਾਈਕਲ ਨੂੰ ਚਲਾ ਰਹੇ ਸੀ। ਕਿਵੇਂ ਘਟਨਾ ਵਾਪਰੀ, ਕੀ ਗੱਲਬਾਤ ਹੋਈ?
ਉਹ ਇਸ ਤਰ੍ਹਾਂ ਨਾਲ ਮੈਂ ਆਂਦਾ ਪਿਆ ਸੀ ਤਾਂ ਅੱਗੋਂ ਮੋਟਰਸਾਈਕਲ ਚੱਲਿਆ ਸੀ, ਇਹ ਹੱਥ ਹੀ, ਮੈਂ ਵੀ ਇਹ ਹੱਥ।
ਤੁਸੀਂ ਗੁਰੂ ਸਾਹਿਬ ਨੂੰ ਆ ਰਹੇ ਸੀ?
ਹਾਂ, ਉਹ ਵੀ ਆਂਦਾ ਪਿਆ ਗੁਰੂ ਸਾਹਿਬ ਨੂੰ। ਤੇ ਜਦੋਂ ਉਹ ਲੰਘਿਆ ਤੇ ਅੱਗੋਂ ਮਗਰ ਗੱਡੀ ਆਂਦੀ ਪਈ, ਮੈਂ ਮਾੜਾ ਜਿਹਾ ਹੀ ਵੱਟਿਆ ਤੇ ਇਹਦਾ ਪੈਰ ਅੜ ਗਿਆ।
ਦੂਜੇ ਮੋਟਰਸਾਈਕਲ ਨਾਲ?
ਹਾਂ, ਦੂਜੇ ਮੋਟਰਸਾਈਕਲ ਨੂੰ ਉੱਥੇ ਡਿੱਗ ਪਈ।
ਅੱਛਾ, ਡਿੱਗਣ ਕਰਕੇ?
ਡਿੱਗਣ ਕਰ ਦਿੰਦੀ।
ਫਿਰ ਕਿੱਥੇ ਲੈ ਗਏ, ਕਿਤੇ ਲੈ ਗਏ?
ਮੈਡੀਕਲ ਹਸਪਤਾਲ ਹੈ ਉੱਥੇ ਮੋਹਣ ਕੇ ਹੈਗਾ।
ਮੋਹਨ ਕੇ ਉੱਥੇ ਕਿਸੇ ਡਾਕਟਰ ਨੂੰ ਦਿਖਾਇਆ?
ਹਾਂਜੀ, ਉੱਥੇ ਵਿਖਾਇਆ ਤੇ ਉਹ ਆਂਦਾ ਵੀ ਐਂਬੂਲੈਂਸ ਨੂੰ ਫੋਨ ਕੀਤਾ, ਆਂਦੀ ਪਈ। ਉਹਨਾਂ ਚਿਰ ਉਹਨਾਂ ਦੀ ਮੌਤ ਹੋ ਗਈ।
ਅੱਛਾ, ਇੱਥੇ ਲੈ ਕੇ ਆਏ ਤੇ ਇਹਨਾਂ ਨੇ ਡੈਡ ਡਿਕਲੇਅਰ ਕਰਤਾ?
ਹਾਂਜੀ।
ਡੈਥ ਹੋ ਗਈ।
ਡੈਥ ਹੋ ਬਲਵੀਰ ਸਿੰਘ।
ਕੀ ਨਾਮ ਹੈ ਤੁਹਾਡਾ? ਪਿੰਡ ਕਿਹੜਾ?
ਪਿੰਡ ਜਵਾਈ ਸਿੰਘ ਵਾਲਾ।
ਜਵਾਈ ਸਿੰਘ। ਤੁਹਾਡੇ ਆਪਦੇ ਮੋਟਰਸਾਈਕਲ ਤੋਂ ਡਿੱਗਣ ਕਰਕੇ?
ਮੋਟਰਸਾਈਕਲ, ਮੇਰਾ ਮੋਟਰਸਾਈਕਲ ਆਦਾ ਹੈਗਾ।
ਜੀ। ਕਿੰਨੇ ਬੱਚੇ ਆ ਵਿੱਚ?
ਬੱਚੇ ਪੰਜ ਨੇ।
ਪੰਜ ਬੱਚੇ ਹੈਗੇ। ਹਾਂ, ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਲਾਈਵ। ਹਸਪੀਟਲ ਦੇ ਵਿੱਚ ਹੀ ਡੈਥ ਜਿਹੜੀ ਹੋ ਗਈ ਆ ਇਹਨਾਂ ਦੀ ਐਕਸੀਡੈਂਟ ਦੇ ਨਾਲ। ਹਸਪੀਟਲ ਦੇ ਵਿੱਚ ਲਾਸ਼ ਪਈ ਹੈਗੀ ਆ। ਇਹਨਾਂ ਦੇ ਧਰਮ ਪਤਨੀ ਨੇ। ਗੋਲੂ ਕਾ ਮੋੜ ਤੋਂ ਵਾਲੇ ਪਾਸਿਓਂ ਗੁਰੂ ਹਰਸਹਾਏ ਨੂੰ ਆ ਰਹੇ ਸੀ, ਪਿੰਡ ਜਵਾਈ ਸਿੰਘ ਵਾਲਾ ਹੈ, ਆਪਣੇ ਪਿੰਡ ਦੇ ਵਿੱਚ ਇਹ ਆ ਰਹੇ ਸੀ ਇਸ ਇੱਕ ਮੋਟਰਸਾਈਕਲ ਦੇ ਜ਼ਰੀਏ। ਜਦ ਮੋਹਨ ਕੇ ਉਤਾੜ ਪਿੰਡ ਦੇ ਲਾਗੇ ਪਹੁੰਚਦੇ ਹੈਗੇ ਆ, ਕਿਸੇ ਹੋਰ ਮੋਟਰਸਾਈਕਲ ਨਾਲ ਛੋਟੀ ਜੀ ਟੱਕਰ ਹੁੰਦੀ ਹੈ। ਟੱਕਰ ਹੁੰਦਿਆਂ ਸਾਰ ਜੀਤੋ ਬੀਬੀ ਸੜਕ ਤੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਦੇ ਮੋਹਨ ਕੇ ਉਤਾੜ ਪਿੰਡ ਦੇ ਵਿੱਚ ਇੱਕ ਹਸਪੀਟਲ ਛੋਟੇ ਕਿਸੇ ਮੈਡੀਕਲ ਤੇ ਲਿਜਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ 108 ਐਂਬੂਲੈਂਸ ਰਾਹੀਂ ਇੱਥੇ ਲਿਆਂਦਾ ਜਾਂਦਾ ਹੈ। ਜਦੋਂ ਇੱਥੇ ਲੈ ਕੇ ਆਉਂਦੇ ਆ ਸਰਕਾਰੀ ਹਸਪਤਾਲ ਦੇ ਵਿੱਚ ਤੇ ਡੈੱਡ ਜਿਹੜੀ ਹੈ, ਕਹਿ ਦਿੱਤਾ ਜਾਂਦਾ ਵੀ ਡੈੱਡ ਹੋ ਗਏ। ਲਾਸ਼ ਜਿਹੜੀ ਹੈ ਹਸਪੀਟਲ ਦੇ ਵਿੱਚ ਪਈ ਹੈ। ਕਾਗਜ਼ੀ ਜਿਹੜੀ ਕਾਰਵਾਈ ਹੈਗੀ ਹੈ ਹਸਪੀਟਲ ਦਾ ਸਟਾਫ ਵੀ ਉਹ ਕਰ ਰਿਹਾ ਹੈਗਾ। ਗੱਲਬਾਤ ਕਰ ਲੈਂਦੇ ਹਾਂ, ਸਟਾਫ ਵੀ ਇੱਥੇ ਮੌਜੂਦ ਹੈਗਾ। ਕੀ ਗੱਲਬਾਤ ਹੋਈ ਹੈ? ਮੈਂ ਕਿੱਦਾਂ ਸੀ ਇਹ ਜਦੋਂ ਇਹਨਾਂ ਨੂੰ ਇੱਥੇ ਲੈ ਕੇ ਆਏ ਜੀ?
ਜਦੋਂ ਪੇਸ਼ੈਂਟ ਆਪਣੇ ਕੋਲ 108 ਐਂਬੂਲੈਂਸ ਲੈ ਕੇ ਆਈ ਏ, ਨਾਲ ਪੇਸ਼ੈਂਟ ਦਾ ਪੋਤਾ ਸੀਗਾ, ਉਹ ਵੀ ਕਿਤੋਂ ਜਦੋਂ ਉਹਨਾਂ ਨੇ ਰੋਡ ਤੋਂ ਕਿਸੇ ਨੇ ਇਨਫੋਰਮ ਕੀਤਾ ਹੋਏਗਾ ਤੇ ਉਹ ਆ ਗਿਆ। ਜਦੋਂ ਪੇਸ਼ੈਂਟ ਸਾਡੇ ਕੋਲ ਆਇਆ, ਪੇਸ਼ੈਂਟ ਜਿਵੇਂ ਆਪਾਂ ਔਨ ਐਗਜ਼ਾਮੀਨੇਸ਼ਨ ਦੇਖਦੇ ਹਾਂ ਕਿ ਪੇਸ਼ੈਂਟ ਬਿਲਕੁਲ ਅਨਕੌਂਸ਼ੀਅਸ ਸੀ, ਕੋਈ ਪੇਸ਼ੈਂਟ ਦਾ ਬੀਪੀ ਨਹੀਂ ਸੀ, ਪੇਸ਼ੈਂਟ ਦੀ ਪਲਸ ਨਹੀਂ ਸੀ, ਕੋਈ ਰੈਸਪੀਰੇਸ਼ਨ ਨਹੀਂ ਸੀ। ਅਸੀਂ ਬੀਪੀ, ਪਲਸ ਸਭ ਕੁਝ ਦੇਖਿਆ, ਸੀਪੀਆਰ ਕੀਤਾ, ਜੋ ਵੀ ਅਸੀਂ ਫਸਟ ਏਡ ਕਰਨੀ ਹੁੰਦੀ ਹੈ ਕੀਤਾ, ਪਰ ਪੇਸ਼ੈਂਟ ਦਾ ਕੋਈ ਰਿਸਪੌਂਸ ਨਹੀਂ ਆਇਆ। ਪੇਸ਼ੈਂਟ ਦੀ ਅੱਖਾਂ ਦੇ ਜੋ ਪਿਊਪਲਸ ਅਸੀਂ ਦੇਖਣੇ ਹੁੰਦੇ ਨੇ, ਬਿਲਕੁਲ ਫਿਕਸਡ ਤੇ ਡਿਲੇਟਡ ਸੀ, ਕੋਈ ਲਾਈਟ ਨੂੰ ਰਿਐਕਟ ਨਹੀਂ ਕਰ ਰਹੇ ਸੀਗੇ। ਫਿਰ ਉਸ ਤੋਂ ਬਾਅਦ ਅਸੀਂ ਈਸੀਜੀ ਵਾਸਤੇ ਪ੍ਰੈਫਰ ਕੀਤਾ, ਜੋ ਸਾਡਾ ਲਾਸਟ ਪੁਆਇੰਟ ਹੁੰਦਾ ਹੈ। ਈਸੀਜੀ ਕਰਵਾਈ, ਈਸੀਜੀ ਬਿਲਕੁਲ ਫਲੈਟ ਲਾਈਨ ਹੈ।
ਡੈਡ ਹੈ?
ਡੈਡ, ਬਿਲਕੁਲ ਬਰੋਡ ਡੈਡ ਹੈ। ਸਾਡੇ ਕੋਲ ਬਰੋਡ ਡੈਡ ਹੀ ਪੇਸ਼ੈਂਟ ਆਇਆ ਹੈ। ਐਂਬੂਲੈਂਸ ਲੈ ਕੇ ਆਈ ਹੈ ਸਾਡੇ ਕੋਲ 108।
ਤੁਸੀਂ ਆਪਦੀ ਕਾਰਵਾਈ ਜਿਹੜੀ ਹੈ ਕਰ
ਅਸੀਂ ਆਪਣੀ ਸਾਰੀ ਕਾਰਵਾਈ ਕਰ ਲਈ ਹੈ, ਇਨਫੋਰਮ ਕਰਤਾ ਰਿਲੇਟਿਵਸ ਨੂੰ। ਹੁਣ ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰਨ ਜਾ ਰਹੇ ਹਾਂ। ਅਸੀਂ ਜਿਹੜੀ ਡੈੱਡ ਬੋਡੀ ਹੈ ਪੁਲਿਸ ਨੂੰ ਹੈਂਡਓਵਰ ਕਰਾਂਗੇ।
ਬਿਲਕੁਲ ਜੀ, ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਵੀ ਪਹੁੰਚ ਗਏ, ਜਸਵੰਤ ਹੋਰੀ, ਜਵਾਈ ਸਿੰਘ। ਜਸਵੰਤ ਜੀ, ਬੜੀ ਮੰਦਭਾਗੀ ਖਬਰ ਹੈ ਤੁਹਾਡੇ ਪਰਿਵਾਰ ਨਾਲ, ਤੁਹਾਡੇ ਪਿੰਡ ਨਾਲ ਸੰਬੰਧਿਤ ਹੈਗੀ ਹੈ। ਘਰ ਨੂੰ ਪਰਤ ਰਹੇ ਹੈਗੇ ਸੀ ਜਿਵੇਂ ਇਹਨਾਂ ਦੱਸਿਆ ਗਿਆ, ਤੇ ਅਚਾਨਕ ਛੋਟੀ ਟੱਕਰ ਹੋਣ ਦੇ ਵਿੱਚ ਡੈਥ ਹੋ ਗਈ।
ਸਰ, ਵੈਸੇ ਮੈਨੂੰ ਵੀ ਹੁਣ ਪਤਾ ਲੱਗਾ, ਪਰ ਮੈਨੂੰ ਅਜੇ ਇਹ ਵੀ ਨਹੀਂ ਪਤਾ ਕਿ ਟੱਕਰ ਹੋਈ ਕਿਹੜੀ ਜਗ੍ਹਾ ਤੇ ਹੈ। ਇਹ ਬੱਸ ਨਾਲ ਕਹਿੰਦੇ ਬੱਸ ਵੱਜੀ ਹੈ ਸ਼ਾਇਦ।
ਨਹੀਂ, ਮੋਟਰਸਾਈਕਲ ਨਾਲ ਮੋਟਰਸਾਈਕਲ ਦਾ ਥੋੜਾ ਜਿਹਾ ਪੈਰ ਅੜਿਆ ਕਹਿੰਦੇ ਕੱਟ ਤੇ, ਇਹ ਮੋਟਰਸਾਈਕਲ ਚਲਾ ਰਹੇ ਹੈਗੇ ਸੀ ਤੇ ਅਚਾਨਕ ਕਹਿੰਦੇ ਡਿੱਗਣ ਕਰਕੇ ਹੋ ਗਿਆ।
ਇੱਕੋ ਪਾਸੇ ਆਉਂਦੇ। ਵੇਖੋ, ਹੁਣ ਆਪਾਂ ਕੀ ਕਹਿ ਸਕਦੇ ਸਰ ਇਹਦੇ ਤੇ? ਇਹੀ ਮਤਲਬ ਬਹੁਤ ਦੁੱਖ ਦੀ ਗੱਲ ਹੈ ਜਿਹੜੀ ਇਹ ਹੋਇਆ, ਮਤਲਬ ਹੋਣਾ ਨਹੀਂ ਚਾਹੀਦਾ ਸੀ। ਚਲੋ ਵੇਖੋ, ਜਿਹੜੇ ਕਿਸਮਤ 'ਚ ਕਹਿੰਦੇ, ਆਪਾਂ ਇਹੀ ਕਹਿ ਸਕਦੇ ਕਿਸਮਤ 'ਚ ਉਹਨਾਂ ਦੇ ਉੱਥੇ ਹੀ ਸੀ ਜੋ ਉਹੀ ਉੱਥੇ ਹੀ ਹੋਣਾ ਸੀ। ਬਾਕੀ ਬਹੁਤ ਮਾੜਾ ਹੋਇਆ ਜੀ।
ਹਾਂ, ਬਿਲਕੁਲ ਜੀ, ਮਾੜੀ ਘਟਨਾ ਜਿਹੜੀ ਹੋਈ ਹੈ, ਇੱਕ ਮੰਦਭਾਗੀ ਖਬਰ ਆਈ ਹੈ। ਪਰਿਵਾਰ ਦੇ ਵਿੱਚ ਹਰੇਕ ਬੰਦਾ ਕਿਤੇ ਬਾਹਰ ਗਿਆ ਹੈਗਾ ਤਾਂ ਸ਼ਾਮ ਨੂੰ ਘਰਾਂ ਨੂੰ ਪਰਤਣ ਦਾ ਹਰੇਕ ਦੀ ਕੋਸ਼ਿਸ਼ ਹੁੰਦੀ, ਮੈਂ ਆਪਣੇ ਘਰ ਨੂੰ ਪਰਤ ਜਾਂ, ਸੁੱਖ ਸ਼ਾਂਤੀ ਘਰ ਨੂੰ ਪਰਤਾਂ। ਪਰ ਘਰ ਨੂੰ ਪਰਤਦਿਆਂ ਸਮੇਂ ਜਿਹੜੀ ਘਟਨਾ ਇਹ ਵਾਪਰ ਗਈ ਹੈਗੀ ਆ, ਜੀਤੋ ਬੀਬੀ ਦੀ ਇਸ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਆ। ਹਸਪੀਟਲ ਦੇ ਵਿੱਚ ਜਦ ਲੈ ਕੇ ਆਉਂਦੇ ਹੈਗੇ ਆ, ਡਾਕਟਰਾਂ ਨਾਲ ਤੁਹਾਡੀ ਗੱਲਬਾਤ ਕਰਾਈ, ਉਹਨਾਂ ਨੇ ਇਹ ਗੱਲ ਕਹੀ ਹੈਗੀ ਆ, ਡੈੱਡ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ। ਜਦੇ ਜਿਹੜਾ ਕੁਝ ਅਸੀਂ ਟ੍ਰੀਟਮੈਂਟ ਕਰਨਾ ਸੀ ਕਰਕੇ ਚੈੱਕ ਕਰ ਕਰਕੇ ਦੇਖਿਆ, ਦੇਖਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਜੀਤੋ ਬੀਬੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੀ ਆ। ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਹੈਗੇ ਹੋ। ਲਾਈਵ ਤੁਹਾਨੂੰ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ ਤੇ ਇਸ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਸਿਵਲ ਹਸਪੀਟਲ ਦੇ ਵਿੱਚ ਮੋਹਨ ਕੇ ਉਤਾੜ ਦੇ ਲਾਗੇ ਇੱਕ ਜਿਹੜਾ ਐਕਸੀਡੈਂਟ ਹੁਣੇ ਹੋਇਆ ਤੇ ਜਿਸ ਦੇ ਵਿੱਚ ਇੱਕ ਔਰਤ ਜਵਾਈ ਸਿੰਘ ਵਾਲਾ ਪਿੰਡ ਤੋਂ ਜੀਤੋ ਬੀਬੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਵਾਲਿਆਂ ਨੇ ਵੀ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਘਟਨਾ ਜਿਹੜੀਆਂ ਲਗਾਤਾਰ ਵਾਪਰ ਰਹੀਆਂ ਹੈਗੀਆਂ ਨੇ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਘਟਨਾਵਾਂ ਵਾਪਰਦੀਆਂ ਨੇ, ਕਦੇ GURUHARSAHAI ਗੋਲੂ ਕਾ ਮੋੜ ਤੇ ਵਾਪਰ ਜਾਂਦੀਆਂ। ਗੁਰਮੀਤ ਜੀ, ਬੰਦੇ ਖਾਣੀ ਸੜਕ ਨੂੰ ਨਾਂ ਦੇ ਦਿੱਤਾ ਲੋਕਾਂ ਨੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਨੂੰ, ਹੁਣ ਇਸ ਰੋਡ ਤੇ ਵੀ ਇੱਕ ਹੋ ਗਿਆ।
ਬਿਲਕੁਲ ਜੀ ਸਤਪਾਲ ਜੀ, ਪਹਿਲਾਂ ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗਾ ਵੀ ਜਿਹੜੀ ਅੱਜ ਇਹ ਘਟਨਾ ਵਾਪਰੀ ਹੈ ਜੀ। ਦੇਖੋ, ਛੋਟੀ ਜਿਹੀ ਟੱਕਰ, ਛੋਟੀ ਜਿਹੀ ਟੱਕਰ ਹੋਣ ਕਾਰਨ ਮੈਂ ਹੁਣ ਡੈੱਡ ਬੋਡੀ ਦੇਖੀ ਸੀ, ਕਿਤੇ ਵੀ ਕੋਈ ਬਲੱਡ ਦਾ ਨਿਸ਼ਾਨ ਨਹੀਂ ਹੈ ਜੀ।
ਆਹ ਡਾਕਟਰ ਵੀ ਇਹ ਗੱਲ ਕਹਿ ਰਹੇ।
ਐਦਾਂ ਹੀ ਨਾ ਜੀ, ਸਰੀਰ ਦੇ ਉੱਪਰ ਕੋਈ ਨਿਸ਼ਾਨ ਨਹੀਂਗਾ, ਬਟ ਲੱਗਦਾ ਕਿਤੇ ਨਾ ਕਿਤੇ ਦਿਮਾਗੀ ਉਹਨਾਂ ਦੇ ਚੋਟ ਲੱਗੀ, ਜਿਸ ਕਾਰਨ ਉਹਨਾਂ ਦਾ ਔਨ the spot, ਜਿੱਦਾਂ ਦੇਖੋ ਜੀ ਪੋਸਟਮਾਰਟਮ ਹਾਂਜੀ।
ਬਲੱਡ ਵਗੈਰਾ ਅੰਦਰ ਪੈ ਗਿਆ। ਇਹ ਹੋ ਸਕਦਾ।
ਹਾਂਜੀ, ਅੰਦਰ ਹੀ ਚਲਾ ਗਿਆ, ਜਿਸ ਕਾਰਨ ਇਹ ਹੋ ਗਿਆ ਜੀ। ਬਹੁਤ ਹੀ ਦੁੱਖ ਭਰੀ ਅੱਜ ਦੀ ਇਹ ਖਬਰ ਹੈਗੀ ਹੈ ਜੀ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਫਿਰੋਜ਼ਪੁਰ ਫਾਜ਼ਿਲਕਾ ਬੰਦੇ ਖਾਣੀ ਸੜਕ, ਬਿਲਕੁਲ ਬੰਦੇ ਖਾਣੀ ਸੜਕ ਹੈ ਜੀ। ਔਰ ਅਗਰ ਜੇ ਰੋਡ, ਚਲੋ ਕਹਿੰਦੇ ਵੀ ਤੇ ਆਪਣੇ ਵਾਲਾ ਰੋਡ ਤਾਂ ਫਿਰ ਵੀ ਫੋਰ ਲੇਨ ਹੈ ਜੀ।
ਹਾਂ, GURUHARSAHAI ਵਾਲਾ।
ਹਾਂਜੀ, ਹਾਂਜੀ। ਤੋ ਦੇਖੋ, ਜਿੱਦਾਂ ਨੇ ਉਹਨਾਂ ਦੀ ਕਿਸਮਤ 'ਚ ਲਿਖਿਆ ਹੋਇਆ ਸੀ, ਅੱਜ ਉਹੀ ਹੋ ਗਿਆ। ਪਰ ਫਿਰ ਵੀ GURUHARSAHAI LIVE ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੈ ਜੀ।
ਬਿਲਕੁਲ ਜੀ, ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੈਗੇ ਆ। ਪਿੰਡ ਦੇ ਸਰਪੰਚ ਸਾਹਿਬ ਵੀ ਪਹੁੰਚੇ, ਉਹ ਵੀ ਕਹਿੰਦੇ ਹੁਣ ਅਸੀਂ ਕਰ ਕੀ ਸਕਦੇ ਹਾਂ, ਪਰਿਵਾਰ ਨਾਲ ਦੁੱਖ ਸਾਂਝਾ ਹੀ ਕੀਤਾ ਜਾ ਸਕਦਾ ਹੈ।
ਪਰ ਸ਼ਾਮ ਦੇ ਸਮੇਂ ਹਰੇਕ ਵਿਅਕਤੀ ਦੀ ਕੋਸ਼ਿਸ਼ ਹੁੰਦੀ ਮੈਂ ਘਰ ਦੇ ਵਿੱਚ ਟਾਈਮ ਨਾਲ ਪਰਤ ਜਾਂ। ਕੋਸ਼ਿਸ਼ ਇਹ ਕਰਿਆ ਕਰੋ ਟਾਈਮ ਨਾਲ ਹੀ ਨਿਕਲ ਜਾਏ, ਪਰ ਸਲੋ ਚੱਲਣ ਦੇ, ਜੇ ਆਪਾਂ ਸਲੋ ਚੱਲਦੇ ਹਾਂ ਤਾਂ ਅੱਗੇ ਆ ਕੇ ਕੋਈ ਮਾਰ ਦਿੰਦਾ ਹੈ, ਤਾਂ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇੱਕ ਪਰਿਵਾਰ ਦੇ ਵਿੱਚ ਜਦੋਂ ਘਰ ਦੇ ਵਿੱਚ ਵਾਪਸ ਪਰਤ ਰਹੇ ਹੈਗੇ ਤੇ ਰਸਤੇ ਦੇ ਵਿੱਚ ਅਚਾਨਕ ਟੱਕਰ ਹੁੰਦੀ ਹੈ ਤੇ ਟੱਕਰ ਹੋਣ ਦੇ ਕਰਕੇ ਮੋਹਨ ਕੇ ਉਤਾੜ ਦੇ ਲਾਗੇ ਇਹ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਜੀਤੋ ਬਾਈ ਦੀ ਮੌਕੇ ਤੇ ਹੀ ਮੌਤ ਹੋ ਗਈ। ਬੜੀ ਦੁੱਖ ਭਰੀ ਖਬਰ ਹੈਗੀ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ, ਗੁਰਮੀਤ ਦੇ ਨਾਲ ਮੈਂ ਸਤਪਾਲ ਸਿੰਘ, ਸਿਵਲ ਹਸਪੀਟਲ GURUHARSAHAI।